ਅੰਮ੍ਰਿਤਸਰ ਦੇ ਹਲਕਾ ਪੱਛਮੀ ਦੀ ਵਾਰਡ ਨੰਬਰ 79 ਵਿੱਚ ਪੈਂਦੀ ਨਿਮਲਾ ਕਲੋਨੀ ਵਿੱਚ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਐਵੀਨਿਊ ਦੀਆਂ ਵੱਖ-ਵੱਖ ਗਲੀਆਂ ਦੇ ਮੈਂਬਰ ਮੌਜੂਦ ਸਨ ਅਤੇ ਨਿਮਲਾ ਐਵੀਨਿਊ ਵਿੱਚ ਸੁਸਾਇਟੀ ਬਣਾਉਣ ਲਈ ਵਿਚਾਰ-ਵਟਾਂਦਰਾ ਕੀਤਾ ਗਿਆ। ਹਰਪ੍ਰੀਤ ਸੰਧੂ, ਸੁਖਦੇਵ ਸਿੰਘ ਖਾਲਸਾ, ਹਰਜਿੰਦਰ ਕੁਮਾਰ, ਹੈਪੀ ਤੇਜਪਾਲ, ਬਲਜਿੰਦਰ ਸਿੰਘ, ਰਜੀਵ ਅਰੋੜਾ, ਦਿਨੇਸ਼ ਕੁਮਾਰ, ਜਗਪ੍ਰੀਤ ਸਿੰਘ ਖਾਲਸਾ, ਡਾਕਟਰ ਰਾਧੇ ਸ਼ਾਮ, ਸੁਭਾਸ਼ ਚੰਦਰ, ਜਗਜੀਤ ਸਿੰਘ ਛੇਹਰਟਾ ਅਤੇ ਹੋਰ ਮੈਂਬਰ ਮੀਟਿੰਗ ਵਿੱਚ ਮੌਜੂਦ ਸਨ।
ਜੀ, ਅੱਜ ਨਾ ਨਿਮਲਾ ਕਲੋਨੀ ਨਾਰਾਇਣਗੜ੍ਹ ਛੇਹਰਟੇ ਦੇ ਵਿੱਚ ਇੱਕ ਅਸੀਂ ਮੀਟਿੰਗ ਕੀਤੀ ਹੈ। ਪੂਰੇ ਮਹੱਲੇ ਦੇ ਜੋ ਸਾਡੇ ਕਲੋਨੀ ਦੇ ਜਿੰਨੇ ਵੀ ਸਾਡੇ ਬੰਦੇ ਆ, ਸਾਰਿਆਂ ਨੇ ਮੀਟਿੰਗ ਕੀਤੀ ਹੈ ਵੀ ਇਸ ਦੇ ਵਿੱਚ ਅਸੀਂ ਇੱਕ ਮੀਟਿੰਗ ਕਰਕੇ ਸੁਸਾਇਟੀ ਬਣਾਵਾਂਗੇ, ਜੋ ਕਿ ਆਉਣ ਵਾਲੀ ਜੋ ਸਮੱਸਿਆਵਾਂ ਸਾਡੀਆਂ ਕਲੋਨੀ ਦੀਆਂ ਨੇ, ਉਹਦਾ ਹੱਲ ਕਰਨ ਵਾਸਤੇ ਅਸੀਂ ਅਗਾਂਹ ਰੱਖਾਂਗੇ ਅਗਲੇ ਪਾਸੇ। ਇਹਦੇ ਵਾਸਤੇ ਅਸੀਂ ਮੀਟਿੰਗ ਕੀਤੀ ਹੈ ਔਰ ਅਗਾਂਹ ਇਹਨੂੰ ਅਪਰੂਵ ਕਰਾ ਕੇ ਇਸ ਆਪਣੀ ਜੋ ਸਾਡੀ ਸੁਸਾਇਟੀ ਆ, ਇਸ ਨੂੰ ਅਸੀਂ ਹੋਰ ਵੀ ਵਧਾਵਾਂਗੇ।
ਜੀ, ਮੇਰਾ ਨਾਮ ਰਜੀਵ ਅਰੋੜਾ ਜੀ। ਆਪਾਂ ਨਿਮਲਾ ਕਲੋਨੀ ਦੇ ਨਿਵਾਸੀ ਹਾਂ ਤੇ ਆਪਾਂ ਨਿਮਲਾ ਕਲੋਨੀ ਦੇ ਵਿੱਚ ਇੱਕ ਮੀਟਿੰਗ ਕੀਤੀ ਹੈ, ਜਿਹਦੇ 'ਚ ਆਪਾਂ 11 ਮੈਂਬਰੀ ਕਮੇਟੀ ਬਣਾਵਾਂਗੇ ਔਰ ਜੋ ਵੀ ਇਸ ਮੁਹੱਲੇ ਦੇ ਵਿੱਚ ਪ੍ਰੋਬਲਮ ਆ ਰਹੀਆਂ ਕਿਸੇ ਵੀ ਤਰ੍ਹਾਂ ਦੀਆਂ, ਉਹਨੂੰ ਅਸੀਂ ਸਾਰੇ ਇਕੱਠੇ ਹੋ ਕੇ ਉਹਨੂੰ ਹੱਲ ਕੱਢਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਇੱਕ ਕਲੋਨੀ ਨੂੰ ਇੱਕ ਅੱਛਾ ਤੇ ਸੋਹਣਾ ਮਤਲਬ ਕਿ ਵਾਤਾਵਰਨ ਬਣਾਵਾਂਗੇ। ਜੋ ਵੀ ਲਾਈਟ ਦੀ ਪ੍ਰੋਬਲਮ, ਸੀਵਰੇਜ ਦੀ ਪ੍ਰੋਬਲਮ, ਸਾਰੀਆਂ ਹੱਲ ਹੋਣਗੀਆਂ। ਔਰ ਇਸ ਤੋਂ ਇਲਾਵਾ ਕਿਸੇ ਨੂੰ ਵੀ ਕਦੀ ਵੀ ਕਿਸੇ ਤਰ੍ਹਾਂ ਦੀ ਵੀ ਲੋੜ ਪਏਗੀ ਆ ਸਾਡੇ ਮੁਹੱਲੇ 'ਚ ਕਿਸੇ ਨੂੰ, ਆਂਢ ਗੁਆਂਢ ਨੂੰ, ਤੇ ਇੱਕ ਦੂਜੇ ਲਈ ਖੜ੍ਹੇ ਹੋਵਾਂਗੇ।
ਮੇਰਾ ਨਾਮ ਹਰਪ੍ਰੀਤ ਸੰਧੂ ਹੈ ਜੀ। ਅਸੀਂ ਨਿਮਲਾ ਕਲੋਨੀ ਵਿੱਚ ਇਕੱਠੇ ਹੋਏ ਹਾਂ। ਇੱਥੇ ਅਸੀਂ ਇੱਕ ਸੁਸਾਇਟੀ ਬਣਾਈ ਆ, ਉਹਦਾ ਅੱਜ ਗਠਨ ਕੀਤਾ ਗਿਆ ਹੈ। ਸਾਡੇ ਸਾਰੇ ਹੀ ਇਲਾਕਾ ਨਿਵਾਸੀ ਮੇਰੇ ਭਰਾ ਇਕੱਠੇ ਹੋਏ ਨੇ। ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਸਾਡੇ ਸਾਰੇ ਵੀਰਾਂ ਨੇ ਬੜਾ ਵੱਧ ਚੜ੍ਹ ਕੇ ਹਿੱਸਾ ਲਿਆ ਆ, ਤਾਂ ਜੋ ਅਸੀਂ ਆਪਣੇ ਰੁਕੇ ਹੋਏ ਵਿਕਾਸ ਕਾਰਜਾਂ ਨੂੰ ਬੜੇ ਸਹੀ ਢੰਗ ਨਾਲ ਤੇ ਸੁਚੱਜੇ ਢੰਗ ਨਾਲ ਕਰ ਸਕੀਏ। ਸਾਰੇ ਹੀ ਇਸ ਗੱਲ ਨੂੰ ਬੜੇ ਵਧਾਈ ਦੇ ਪਾਤਰ ਨੇ। ਮੈਂ ਜਿੰਨੀ ਸ਼ਲਾਘਾ ਕਰਾਂ ਘੱਟ ਆ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਮੈਂਬਰਾਂ ਨਾਲ ਮਿਲ ਕੇ ਵੱਧ ਤੋਂ ਵੱਧ ਕਲੋਨੀ ਵਾਸਤੇ ਵਿਕਾਸ ਕਰਾਂਗੇ, ਤਾਂ ਜੋ ਸਾਡੀ ਕਲੋਨੀ ਸਾਰੇ ਬੰਨਿਓ ਹਰਿਆਲੀ ਤੇ ਲਾਈਟਾਂ ਨਾਲ ਜਗਮਗਾ ਜਾਏ।